ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੂੰ ਪੰਜਾਬ ਦੇ ਆਪ ਦੇ ਇੰਚਾਰਜ ਲਗਾ ਦਿੱਤਾ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਹੁਣ ਉੱਥੇ ਹੀ ਵਿਰੋਧੀ ਭੜਕਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਕੀ ਪੰਜਾਬ ਦੀ ਕਮਾਨ ਦਿੱਲੀ ਵਾਲਿਆਂ ਦੇ ਹੱਥ ਦੋਗੇ? ਤੇ ਜਿਸ ਤੋਂ ਬਾਅਦ ਉੱਥੇ ਹੀ ਬਿਕਰਮ ਮਜੀਠੀਆ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਜੇਲ੍ਹ ਕੱਟ ਕੇ ਆਏ ਨੇ, ਜਿਨ੍ਹਾਂ ਦੇ ਉੱਤੇ ਬਹੁਤ ਘਪਲੇ ਦੇ ਦੋਸ਼ ਨੇ, ਤੁਸੀਂ ਉਹਨਾਂ ਨੂੰ ਹੁਣ ਪੰਜਾਬ ਦੀ ਕਮਾਨ ਸਾਂਭ ਦਿੱਤੀ ਹੈ। ਤੇ ਜਿਸ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਨੇ ਨਵੇਂ ਇੰਚਾਰਜ ਨੂੰ ਲੈ ਕੇ, ਯਾਨੀ ਕਿ ਮਨੀਸ਼ ਸਿਸੋਦੀਆ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉੱਥੇ ਹੀ ਦੱਸ ਦਈਏ ਕਿ ਉਹਨਾਂ ਨੇ ਕੁਝ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਪਹਿਲਾਂ ਬਿਕਰਮ ਸਿੰਘ ਮਜੀਠੀਆ ਦਾ ਕੀ ਕਹਿਣਾ।
ਆਮ ਆਦਮੀ ਪਾਰਟੀ ਨੇ ਜੋ ਇੰਚਾਰਜ ਪੰਜਾਬ ਦੇ ਉਹਨਾਂ ਨੂੰ ਮਨੀਸ਼ ਸਿਸੋਦੀਆ ਨੂੰ ਔਰ ਸਹਿ ਪ੍ਰਭਾਰੀ ਸਤਿੰਦਰ ਜੈਨ ਸਾਹਿਬ ਨੂੰ ਲਗਾਇਆ। ਮੈਂ ਸਮਝਦਾ ਕਿ this is called ਬਦਲਾਵ, ਇਸ ਨੂੰ ਚੇਂਜ ਕਹਿੰਦੇ ਆ ਪੰਜਾਬ ਦੇ ਲੋਕੋ। ਇਹ ਚੇਂਜ ਵੇਖੋ ਕਿੱਡੀ ਜ਼ਬਰਦਸਤ ਹੈ ਕਿ ਜਿਹੜੇ ਕਹਿੰਦੇ ਸੀ ਕਿ ਅਸੀਂ ਕੱਟੜ ਇਮਾਨਦਾਰ, ਉਹਨਾਂ ਨੇ ਅੱਜ ਕੱਟੜ ਬੇਈਮਾਨਾਂ ਨੂੰ, ਇਹ ਮੈਂ ਨਹੀਂ ਕਹਿੰਦਾ, ਇਹ ਲੋਕ ਕਹਿੰਦੇ, ਦੁਨੀਆ ਕਹਿੰਦੀ ਹੈ। ਇਹ ਹੁਣ ਇਹ 2-2 ਸਾਲ ਇਹ ਦੋਨੇ ਤਿੰਨੇ ਲੋਕ ਜਿਨ੍ਹਾਂ ਨੇ ਇੱਕ ਸ਼ਰਾਬ ਦੀ ਪਾਲਿਸੀ ਇਹੋ ਜਿਹੀ ਤਿਆਰ ਕੀਤੀ ਸੀ ਜਿਹਦੇ ਨਾਲ ਕਰੋੜਾਂ ਰੁਪਈਆ ਦਾ ਚੂਨਾ ਦਿੱਲੀ ਦੇ ਖਜ਼ਾਨੇ ਨੂੰ ਪਹੁੰਚਿਆ ਔਰ ਮੁੜ ਕੇ ਇਹਨਾਂ ਨੂੰ ਉਹ ਪਾਲਿਸੀ ਵਾਪਸ ਕਰਨੀ ਪਈ। ਔਰ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੀ ਸ਼ਰਾਬ ਦੀ ਪਾਲਿਸੀ ਵੀ 2022-23 ਦੀ ਬਣਾਈ ਸੀ ਔਰ ਮੁੜ ਕੇ ਉਸ ਪਾਲਿਸੀ ਨੂੰ ਵੀ ਰਿਵਰਸ ਕਰਨਾ ਪਿਆ, ਕਿਉਂਕਿ ਕੈਬਨਿਟ ਦੀ ਸਬ ਕਮੇਟੀ ਨੇ ਔਰ ਆਫੀਸਰਸ ਕਮੇਟੀ ਨੇ ਗੱਲ ਕਹੀ ਸੀ ਕਿ ਜਿਹੜੀ ਇਹ ਪਾਲਿਸੀ ਤਿਆਰ ਹੋਈ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪਹਿਲੇ ਸਾਲ ਪੰਜਾਬ 'ਚ, ਇਹਨੇ ਕਰੋੜਾਂ ਰੁਪਈਆਂ ਦਾ ਚੂਨਾ ਪੰਜਾਬ ਦੇ ਲੋਕਾਂ ਨੂੰ ਲਾਇਆ। ਸੋ it ਅਮੇਜ਼ਸ ਮੀ। ਔਰ ਅੱਜ ਕੀ ਪੰਜਾਬ ਕਿਵੇਂ ਰਿਮੋਟ ਕੰਟਰੋਲ ਨਾਲ ਚੱਲੂਗਾ, ਇਹ ਤਾਂ ਪਹਿਲਾਂ ਵੀ ਆਪਾਂ ਵੇਖਦੇ ਸੀ, ਮਗਰ ਹੁਣ ਰਿਮੋਟ ਕੰਟਰੋਲ ਵੀ ਆ ਕੇ ਪੰਜਾਬ 'ਚ ਹੀ ਬਿਠਾਤੇ। ਔਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਜੇ ਭਾਊ ਜੇ ਬਾਹਲੀ ਮਾੜੀ ਮੋਟੀ ਵੀ ਕੋਈ ਸ਼ਰਮ ਰਹਿ ਗਈ ਹੈ ਨਾ, ਜਾਂ ਪੰਜਾਬੀਆਂ ਦੀ ਪੰਜਾਬ ਦੇ ਪ੍ਰਤੀ ਕੋਈ ਵਫਾਦਾਰੀ ਰਹਿ ਗਈ ਹੈ, ਕਦੋਂ ਬੋਲੇਗਾ? ਕਿ ਕੁਰਸੀ ਦੀ ਲਾਲਸਾ, ਕੁਰਸੀ ਦਾ ਪਿਆਰ, ਕੁਰਸੀ ਦਾ ਮੋਹ ਇਸ ਹੱਦ ਤੱਕ ਹੋ ਗਿਆ ਕਿ ਨਾ ਅਸੀਂ ਰਿਮੋਟ ਕੰਟਰੋਲ ਖਿਲਾਫ ਬੋਲਾਂਗੇ, ਨਾ ਕਰਪਸ਼ਨ ਦੇ ਖਿਲਾਫ ਬੋਲਾਂਗੇ। ਹਾਂ, ਇਹ ਜ਼ਰੂਰ ਹੈ ਮਾਨ ਸਾਹਿਬ ਨੂੰ ਤਾਂ ਮੌਜਾਂ ਲੱਗ ਗਈਆਂ, ਜਿਹੜਾ ਸ਼ਰਾਬ ਦੇ ਘੁਟਾਲੇ ਦੇ ਕਰਤਾ ਧਰਤਾ ਨੇ ਉਹ ਸਭ ਤੋਂ ਵੱਧ ਸ਼ਰਾਬ ਪੀਣ ਵਾਲੇ ਦੇ ਕੋਲ ਨੇੜੇ ਹੀ ਆ ਗਏ ਆ। ਇਹ ਤਾਂ ਫਾਇਦਾ ਮਾਨ ਸਾਹਿਬ ਤੁਹਾਨੂੰ ਪਹੁੰਚ ਸਕਦਾ, ਹੋਰ ਕੋਈ ਫਾਇਦਾ ਜਾਪਦਾ ਨਹੀਂ ਇਹਨਾਂ ਦੋਵਾਂ ਦੇ ਲੱਗੇ ਨਾ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਯਾਦ ਕਰਾ ਦਿਆਂ ਕਿ not only corruption, ਇਹਨਾਂ ਤੇ ਇਹ ਜਿਹਦੇ 'ਚ ਕਰਪਸ਼ਨ ਦੇ ਚਾਰजेस ਕਰਕੇ ਅੰਦਰ ਰਹਿ ਕੇ ਆਏ ਆ, these two individuals, ਇਹਨਾਂ ਨੇ ਇੱਥੇ ਰਹਿ ਕੇ ਪੰਜਾਬ ਦੀ ਧਰਤੀ ਤੋਂ ਜਿਵੇਂ ਈਸਟ ਇੰਡੀਆ ਕੰਪਨੀ ਲੁੱਟ ਕੇ ਲੈ ਕੇ ਗਈ ਸੀ ਨਾ, ਇਹਨਾਂ ਵੀ ਲੁੱਟ ਖਸੁੱਟ ਕਰਨੀ ਹੈ। ਔਰ ਇਹਨਾਂ ਨੇ ਪਹਿਲਾਂ ਵੀ ਜਿਹੜੇ ਆਰੋਪ ਲੱਗਦੇ ਸਨ, ਹੁਣ ਤਾਂ ਇਹ ਸਿੱਧੇ ਤੌਰ ਤੇ ਇੱਥੇ ਆ ਕੇ ਦਖਲਅੰਦਾਜ਼ੀ, ਔਰ ਮੈਂ ਕਹੂੰਗਾ ਜਿਹੜੀ ਓਥ ਆਫ ਸੀਕ੍ਰੇਸੀ ਹੈ ਕਿ ਗੁਪਤ ਰੱਖਣ ਦੀ ਜਿਹੜੀ ਆਪਾਂ ਸਹੁੰ ਚੱਕਦੇ ਆ, ਉਹਦੀ ਵੀ ਵੱਡੀ ਵਾਇਲੇਸ਼ਨ ਹੋਊਗੀ। ਗਵਰਨਰ ਸਾਹਿਬ ਨੂੰ ਵੀ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ, ਕਿਉਂਕਿ ਸਾਰੇ ਫੈਸਲੇ ਕੈਬਨਿਟ ਦੇ, ਹੁਣ ਡੰਮੀ ਕੈਬਨਿਟ ਰਹਿ ਗਈ ਹੈ, ਉਹ ਨਹੀਂ ਕਰਨਗੇ, ਅਸਲ ਫੈਸਲੇ ਇਹ ਕਰਨਗੇ। ਕਿਉਂਕਿ ਮੈਂ ਡੰਮੀ ਕਿਹਨੂੰ ਕਿਹਾ? ਮੁੱਖ ਮੰਤਰੀ ਤੇ ਉਹਨਾਂ ਦੇ ਸਾਥੀ ਮਿਨਿਸਟਰ ਸਾਹਿਬਾਨ ਨੂੰ, ਕਿਉਂਕਿ ਸਭ ਨੂੰ ਪਤਾ ਫੈਸਲੇ ਤਾਂ ਇਹਨਾਂ ਨੇ ਕਰਨੇ, ਉਹ ਤਾਂ ਕੱਲੀਆਂ ਅੰਗੂਠੇ ਲਾਉਣ ਤੇ ਹੋਣੀਆਂ। ਔਰ ਇਹ ਸਤਿੰਦਰ ਜੈਨ ਉਹ ਆਦਮੀ ਹੈ ਜਿਹਨੇ ਮਨੀਸ਼ ਸਿਸੋਦੀਆ ਡਿਪਟੀ ਸੀਐਮ ਰਹਿੰਦੇ ਆ, ਅਰਵਿੰਦ ਕੇਜਰੀਵਾਲ ਦੇ ਸੀਐਮ ਰਹਿੰਦੇ ਆ ਔਰ ਸਤਿੰਦਰ ਜੈਨ ਜੇਲ੍ਹ ਮਿਨਿਸਟਰ ਰਹਿੰਦੇ ਆ, ਇੱਕ ਵਾਰੀ ਨਹੀਂ ਦਵਿੰਦਰਪਾਲ ਭੁੱਲਰ ਸਾਹਿਬ ਦੀ ਰਿਹਾਈ, ਜਿਹਦੀ ਜਿਹੜੀ ਰਿਹਾਈ ਹੋਣੀ ਸੀ, ਉਹਨੂੰ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਰਿਜੈਕਟ ਕੀਤਾ। ਇਹ ਉਹ ਕਮੇਟੀ ਦੇ ਮੈਂਬਰ ਨੇ। ਸੋ ਜਿਹੜਾ ਪੰਜਾਬ ਵਿਰੋਧੀ ਹੋਵੇ, ਕਰਪਸ਼ਨ 'ਚ ਫਸਿਆ ਹੋਵੇ, ਅੱਜ ਕੀ ਉਹਨਾਂ ਨੂੰ ਰਿਮੋਟ ਕੰਟਰੋਲ ਰਾਹੀਂ ਪੰਜਾਬ ਚਲਾਉਣਗੇ? I think this is a very disgusting decision. ਬੜੀ ਸ਼ਰਮ ਦੀ ਗੱਲ ਹੈ ਕਿ ਇਹ ਜਿਹਾ ਫੈਸਲਾ ਹੋਇਆ। ਮੈਂ ਸਾਰੇ ਪੰਜਾਬੀਆਂ ਨੂੰ, ਜ਼ਮੀਰ ਜਾਗਣ ਵਾਲੇ ਪੰਜਾਬੀਆਂ ਨੂੰ, ਗੈਰਤਮੰਦ ਪੰਜਾਬੀਆਂ ਨੂੰ ਅੱਜ ਬੇਨਤੀ ਕਰਦਾ, ਪਹਿਲਾਂ ਕਿਸਾਨ ਕੁੱਟੇ, ਪਹਿਲਾਂ ਕਿਸਾਨਾਂ ਨੂੰ ਧਰਨੇ ਤੇ ਬਿਠਾਇਆ, ਉਹਨਾਂ ਦਾ ਸਾਥ ਦਿੱਤਾ, ਬਦਾਮ ਖਵਾਏ, ਕਹਿੰਦੇ ਹਰਾ ਪੈਨ ਉਹਨਾਂ ਲਈ ਚੱਲੂ ਤੇ ਹਰੀਆਂ ਪੱਗਾਂ ਰੋਲੀਆਂ, ਜੈ ਜਵਾਨ ਜੈ ਕਿਸਾਨ ਦਾ ਨਾਰਾ ਮਾਰਨ ਵਾਲੇ ਅੱਜ ਕਿਸਾਨਾਂ ਨੂੰ ਆਪਦੀ ਹੱਕੀ ਮੰਗਾਂ ਦੇਣ ਦੀ ਜਗ੍ਹਾ ਹੁਣ ਜਾ ਕੇ, ਕਿਉਂਕਿ ਇਲੈਕਸ਼ਨ ਲੜਨੀ ਹੈ ਲੁਧਿਆਣੇ ਦੀ, ਅੱਜ ਇੰਡਸਟਰੀ ਨਾਲ ਖਲੋ ਗਏ ਆ ਤੇ 3 ਸਾਲ ਕਦੇ ਇੰਡਸਟਰੀ ਨੂੰ ਨਹੀਂ ਪੁੱਛਿਆ। ਇੰਡਸਟਰੀ ਜੇ ਭੱਜ ਰਹੀ ਹੈ, ਉਹਦੇ ਕਾਰਨ ਹੋਰ ਨੇ। ਇਹ ਡਰਾਮੇ ਵਾਲੀ ਪਾਰਟੀ, ਝੂਠ ਬੋਲਣ ਵਾਲੀ ਸਰਕਾਰ, ਇਹਨੂੰ ਸਬਕ ਸਿਖਾਉਣ ਦਾ ਮੌਕਾ ਆਇਆ। ਔਰ ਮੈਂ ਸਮਝਦਾ this is the last nail in the coffin. ਇਹ ਅਖੀਰਲਾ ਕਿੱਲ ਠੋਕਿਆ ਪੰਜਾਬ ਦੀ ਇਸ ਸਰਕਾਰ ਦੀ ਕਫਨ 'ਚ ਕਿ ਅੱਜ ਆ ਕੇ ਉਹਨਾਂ ਲੋਕਾਂ ਨੂੰ ਲਾਤਾ ਜਿਨ੍ਹਾਂ ਨੇ ਹਮੇਸ਼ਾ ਐਂਟੀ ਪੰਜਾਬ ਸੋਚ ਵਿਖਾਈ ਹੈ। ਸੋ ਇਕੱਠੇ ਹੋ ਜਾਓ, ਲੜਾਈ ਲੜਨ ਵਾਸਤੇ ਤਗੜੇ ਹੋ ਜਾਓ ਔਰ ਇਹਨਾਂ ਨੂੰ ਮਜ਼ਾ ਚੁਕਾਉਣ ਵਾਸਤੇ ਤਗੜੇ ਹੋ ਜਾਓ।